ਹੁੰਦਾ ਆ ਕਿ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਸਾਡੇ ਪਿੰਡਾਂ ਦੀ ਜਿਹੜੀ ਸੜਕ ਆ, ਸਾਨੂੰ PWD ਤੋਂ ਲੈਟਰ ਮਿਲੀ ਹੋਈ ਆ ਕਿ ਸਾਡੇ ਪਿੰਡਾਂ ਦੀ ਸੜਕ ਦੀ ਜਿਹੜੀ ਕਪੈਸਿਟੀ ਆ, ਉਹ ਸਿਰਫ ਪਬਲਿਕ ਯੂਟਿਲਿਟੀ ਲਈ ਆ, ਉੱਥੇ ਕੋਈ ਜਿਹੜੇ ਭਾਰੀ ਮਾਈਨਿੰਗ ਵਹੀਕਲ ਆ, ਉਹ ਨਹੀਂ ਚੱਲ ਸਕਦੇ। ਜਦ ਕਿ ਨਵਯੁਗ ਕੰਪਨੀ ਵੱਲੋਂ ਖੁਦ ਸਾਨੂੰ ਇੱਕ ਜਿਹੜੀ ਇਹਨਾਂ ਨੂੰ ਜਦੋਂ ਵੀ ਕੋਈ ਮਾਈਨਿੰਗ ਪ੍ਰਪੋਜ਼ਲ ਐਕਸੈਪਟ ਹੁੰਦਾ ਤਾਂ ਉੱਥੇ ਦਿੱਤੀ ਜਾਂਦੀ ਹੈ ਇੱਕ ਅੰਡਰਟੇਕਿੰਗ। ਉਹਦੇ ਵਿੱਚ it is clearly mention ਕਿ ਉਹਨਾਂ ਦੇ ਕਰਕੇ ਪਿੰਡ ਵਾਲਿਆਂ ਨੂੰ ਕੋਈ ਤਕਲੀਫ ਨਹੀਂ ਆਊਗੀ। ਪਰ ਪਿੰਡ ਵਾਲਿਆਂ ਨੂੰ ਤਕਲੀਫ ਆਉਂਦੀ ਆ। ਪਿੰਡ ਵਾਲੇ ਜਦੋਂ ਰੋਕਦੇ ਆ ਤਾਂ ਉਹਨਾਂ ਦੇ ਨਾਲ ਪਹਿਲਾਂ ਵੀ ਸਾਡੇ ਨਾਲ ਜੋ ਕੁਝ ਧੱਕਾ ਹੋਇਆ ਉੱਥੇ ਸਾਰਾ, ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦੀ ਹਾਂ, ਉਹਨਾਂ ਨੇ ਉਦੋਂ ਵੀ ਕਵਰ ਕੀਤਾ। ਹੁਣ ਕਿਉਂਕਿ ਮੈਂ ਪਿੰਡਾਂ ਦੇ ਵਿੱਚ ਜਾ ਕੇ, ਕਿਉਂਕਿ ਮੈਂ ਤਾਂ ਇੱਥੇ ਹਾਈ ਕੋਰਟ ਦੀ ਵਕੀਲ ਆ, ਇੱਥੇ ਰਹਿੰਦੀ ਆ, ਪਰ ਜਦੋਂ ਮੈਨੂੰ ਲੱਗਿਆ ਕਿ ਪਿੰਡਾਂ 'ਚ ਲੋਕਾਂ ਨਾਲ ਧੱਕਾ ਹੋ ਰਿਹਾ ਆ, ਮੈਂ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕੀਤਾ ਕਿ ਕਿਸ ਤਰੀਕੇ ਨਾਲ ਮਾਈਨਿੰਗ ਅਨਸਾਇੰਟੀਫਿਕ ਆ, ਕਿਸ ਤਰੀਕੇ ਨਾਲ ਇਲੀਗਲ ਆ, ਕਿਸ ਤਰੀਕੇ ਨਾਲ ਪੋਕਲੈਨ ਮਸ਼ੀਨਸ ਨਹੀਂ ਯੂਜ਼ ਹੋ ਸਕਦੀਆਂ, ਕਿਸ ਤਰੀਕੇ ਨਾਲ ਦਰਿਆ ਦਾ ਨੁਕਸਾਨ ਹੋ ਰਿਹਾ, ਕਿਸ ਤਰੀਕੇ ਨਾਲ EC ਦੀਆਂ ਵਾਇਲੇਸ਼ਨ ਹੋ ਰਹੀਆਂ ਨੇ। ਜਦੋਂ ਇਹ ਚੀਜ਼ਾਂ ਮੈਂ ਦੱਸਣ ਲੱਗੀ ਆ ਪਿੰਡਾਂ 'ਚ ਜਾ ਕੇ, ਗਦਾਪੁਰ ਦਾ ਪਿੰਡ ਆ, ਮੈਂ ਇਨਸੀਡੈਂਟ ਦੱਸਦੀ ਆ। ਗਦਾਪੁਰ ਪਿੰਡ ਦੇ ਵਿੱਚ ਸਾਡਾ 6 ਵਜੇ ਦਾ ਸੈਮੀਨਾਰ ਸੀਗਾ। ਮੇਰੇ ਕਲਾਸਮੇਟ ਆ, ਉਹਨਾਂ ਦੇ ਮੈਨੂੰ ਕਾਲ ਆਇਆ ਕਿ ਉਹਨਾਂ ਦੀ ਮਦਰ ਦੇ ਨਾਲ ਬਦਤਮੀਜ਼ੀ ਕਰ ਰਹੇ ਨੇ ਆਹ ਬੰਦੇ, ਇਹ ਬੰਦੇ। ਜਦੋਂ ਮੈਂ ਉੱਥੇ ਪਹੁੰਚੀ ਹਾਂ, ਅਸੀਂ ਚਾਰ ਜਾਣੇ ਸੀਗੇ, ਅਸੀਂ ਪਹੁੰਚੇ ਉੱਥੇ ਤਾਂ ਸਸਰਾਲੀ ਕਲੋਨੀ ਜਗ੍ਹਾ ਦਾ ਨਾਮ ਆ। ਜਦੋਂ ਉੱਥੇ ਪਹੁੰਚੇ, they attacked on us. ਮੇਰੀ Video ਵਾਇਰਲ ਹੋਈ ਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਧੋਇਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਕੁੱਟਿਆ। ਮੈਂ ਕਿਸੇ ਤੇ ਹੱਥ ਨਹੀਂ ਚੱਕਿਆ because ਮੈਂ ਲੀਗਲੀ ਸਾਊਂਡ ਆ, ਮੈਂ ਲੀਗਲੀ ਚੱਲਦੀ ਆ। ਤੇ ਜਦੋਂ ਅਸੀਂ ਉੱਥੇ ਗਏ ਆ, ਮੇਰੇ ਬ੍ਰਦਰ ਆ, ਉਹਨਾਂ ਦਾ ਕੰਨ ਪਾੜਤਾ, ਇੱਕ ਬ੍ਰਦਰ ਆ, ਉਹਦਾ ਸਿਰ ਪਾੜਤਾ। ਫਿਰ ਕਿਸ ਤਰੀਕੇ ਨਾਲ ਉਹਨਾਂ ਨੇ ਮੇਰਾ ਮੋਬਾਈਲ ਵੀ ਖੋਇਆ। ਮੇਰੇ ਨਾਲ ਜੋ ਉਹਨਾਂ ਨੇ ਸਿਰਫ ਇਸ ਲਈ ਧੱਕਾ ਮੁੱਕੀ ਪਹਿਲਾਂ ਕੀਤੀ ਕਿ ਸ਼ਾਇਦ ਮੇਰਾ ਮੋਰਲ ਡਾਊਨ ਹੋ ਜੂ, ਤਾਂ ਮੈਂ ਕਿਸੇ ਤੋਂ ਡਰਨ ਵਾਲੀ ਹੈ ਨਹੀਂਗੀ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਨਹੀਂ ਡਰੂਗੀ, ਇਹ ਜਾਣ ਲੱਗੀ ਹੈ, ਤਾਂ ਮੇਰੇ ਉਹਨਾਂ ਨੇ ਕਿਰਪਾਨ ਨਾਲ ਸਿਰ ਤੇ ਅਟੈਕ ਕੀਤਾ, ਜਿਹਦੇ ਕਰਕੇ ਮੇਰੀ ਬਾਂਹ ਤੇ 15 ਸਟਿਚਸ ਆਏ ਨੇ and there could be fracture as well. MLR the proper copy ਮੈਂ ਉਸੇ ਟਾਈਮ CP ਨੂੰ ਇਨਫੋਰਮ ਕੀਤਾ, ਉਸੇ ਟਾਈਮ SHO ਨੂੰ ਇਨਫੋਰਮ ਕੀਤਾ, ਬਟ ਉਹਨਾਂ ਨੇ ਉਹਨਾਂ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਵੀ, ਜਿਨ੍ਹਾਂ ਦੇ ਘਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਸਾਨੂੰ ਬੁਲਾਇਆ ਸੀ, ਸਟਿਲ ਕੋਈ FIR register ਨਹੀਂ ਕੀਤੀ ਹੈਗੀ। ਸੋ ਇਸ ਤਰੀਕੇ ਦਾ ਧੱਕਾ ਇਸ ਲਈ ਹੋ ਰਿਹਾ because Hardeep Mundian involve ਹੈ ਇਸ ਚੀਜ਼ ਦੇ ਵਿੱਚ। ਹਰਦੀਪ ਮੁੰਡੀਆਂ ਦੇ ਆ ਸਾਥੀ ਨੇ ਜਿਹੜੇ ਸੈਂਡ ਮਾਫੀਆ ਵਾਲੇ ਨੇ, ਇਹ ਲੋਕਾਂ ਨਾਲ ਉੱਥੇ ਆਮ ਹੀ ਗੁੰਡਾਗਰਦੀ ਕਰਦੇ ਨੇ। ਜਿਹੜਾ ਟਿੱਪਰ ਸੀਗਾ, ਜਿਸ ਟਿੱਪਰ ਨੂੰ ਰੋਕਿਆ ਹੋਇਆ ਸੀ, ਉਹਦੀ ਫਿਟਨੈਸ ਐਕਸਪਾਇਰ ਸੀਗੀ। ਉਸ ਨੂੰ ਜੋ ਚਲਾ ਰਿਹਾ ਸੀਗਾ ਡਰਾਈਵਰ, ਉਹਦੇ ਕੋਲ ਲਾਇਸੈਂਸ ਨਹੀਂ ਸੀਗਾ ਐਂਡ ਉਹਦੇ ਕੋਲ ਕੋਈ ਪੰਜਾਬ ਦਾ ਪਰਮਿਟ ਨਹੀਂ ਸੀਗਾ। ਉੜੀਸਾ ਨੰਬਰ ਉਹ ਗੱਡੀ ਸੀਗੀ। ਕੋਈ ਵੀ ਵਹੀਕਲ ਜਦੋਂ ਸੈਂਡ ਲੈ ਕੇ ਜਾਂਦਾ ਆ, ਉਹਦਾ ਸੈਂਡ ਪੋਰਟਲ ਦੇ ਉੱਤੇ ਰਜਿਸਟਰ ਹੋਣਾ ਜ਼ਰੂਰੀ ਆ, ਬਟ ਇਹ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ। ਜਦੋਂ ਮਾਈਨਿੰਗ ਡਿਪਾਰਟਮੈਂਟ ਨੂੰ ਕੰਪਲੇਂਟ ਕੀਤੀ ਜਾਂਦੀ ਆ, ਐਕਸੀਅਨ ਬੋਲਦਾ, ਮੈਂ ਐਕਸੀਅਨ ਨੂੰ ਦੱਸਿਆ, ਤੁਸੀਂ ਆਪ ਦੇਖੋ, ਐਕਸੀਅਨ ਪੜ੍ਹਿਆ ਲਿਖਿਆ ਬੰਦਾ ਆ, ਐਕਸੀਅਨ ਆ ਰਜਤ ਗਰੋਵਰ, ਮੈਂ ਉਹਨੂੰ ਕਿਹਾ ਕਿ ਸੈਂਡ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਨਹੀਂ ਹੁੰਦੀ। He said, "I don't know about the law." And ਇਹ 2023 ਦੀਆਂ ਗਾਈਡਲਾਈਨਸ ਨੇ, ਕਿਵੇਂ ਨਹੀਂ ਉਹਨੂੰ ਲਾਅ ਦਾ ਪਤਾ ਹੋਊਗਾ ਜਦੋਂ ਉਹ ਇੱਕ ਐਕਸੀਅਨ ਬਣ ਕੇ ਆਇਆ ਆ? ਉਹਦੇ ਵੱਲੋਂ ਆ ਜਵਾਬ ਆਉਂਦਾ। ਫਿਰ ਜਦੋਂ ਫਿਟਨੈਸ ਐਕਸਪਾਇਰ ਟਿੱਪਰ ਯੂਜ਼ ਹੁੰਦੇ ਆ, ਉਹਦੇ ਤੇ ਉਹ ਕੋਈ ਐਕਸ਼ਨ ਨਹੀਂ ਲੈਂਦਾ ਹੈਗਾ। ਅਸੀਂ ਇੰਨੀਆਂ ਕੰਪਲੇਂਟਸ ਕਰ ਚੁੱਕੇ ਆ, ਸਾਡੇ ਉੱਤੇ ਜਿਨ੍ਹਾਂ ਨੇ ਅਟੈਕ ਕੀਤਾ ਉਹਨਾਂ ਦੀਆਂ ਕੰਪਲੇਂਟਸ ਕਰ ਚੁੱਕੇ ਆ, ਉਹਨਾਂ ਤੋਂ ਸਾਡੇ ਖਿਲਾਫ FIRs ਹੋ ਗਈਆਂ। ਮੇਰਾ ਬ੍ਰਦਰ ਕੈਨੇਡਾ ਤੋਂ ਆਇਆ ਸੀਗਾ, ਮੇਰੇ ਬ੍ਰਦਰ ਦਾ ਕੋਈ ਲੈਣਾ ਦੇਣਾ ਨਹੀਂ। ਮੇਰੇ ਬ੍ਰਦਰ ਦੇ ਉੱਤੇ ਆਰਮਡ ਐਕਟ ਦੇ ਬਿਨਾਂ ਗੱਲ ਤੋਂ FIR ਇਸ ਲਈ ਕੀਤੀ ਤਾਂ ਕਿ ਮੈਨੂੰ ਦੱਬਿਆ ਜਾ ਸਕੇ। ਮੈਂ ਲੋਕਾਂ ਦੇ ਹੱਕਾਂ ਲਈ ਲੜਦੀ ਸੀ, ਲੜਦੀ ਹਾਂ, ਲੜਦੀ ਰਹੂੰਗੀ। ਅੱਜ ਮੇਰੀ ਬਾਂਹ ਟੁੱਟੀ ਆ, ਭਾਵੇਂ ਮੇਰੀ ਗਰਦਨ ਕੱਟ ਜੇ, ਤਾਂ ਵੀ ਨਹੀਂ ਮੈਂ ਕਿਸੇ ਤੋਂ ਡਰਦੀ। ਸਿੱਧੀ ਜਿਹੀ ਗੱਲ ਆ। ਇਹ ਤੁਹਾਡੇ ਮਾਧਿਅਮ ਤੋਂ ਇਹ ਦੱਸ ਦੇਣਾ ਚਾਹੁੰਦੀ ਆ। ਮੈਂ ਧੰਨਵਾਦ ਕਰਦੀ ਆ ਮੈਡਮ ਦਾ, ਵੀਰੇ ਹੁਣਾਂ ਦਾ, ਇਹਨਾਂ ਨੇ ਸਾਡਾ ਸਾਥ ਦਿੱਤਾ। ਅੱਖਾਂ 'ਚ ਹੰਝੂ ਆ ਸਕਦੇ ਆ, ਪਰ ਹੌਸਲਾ ਕਦੇ ਨਹੀਂ ਗਿਰਦਾ। ਸੋ ਮੈਂ ਡਟੀ ਆ, ਅਸੀਂ ਡਟੇ ਰਹਾਂਗੇ, ਕਿਉਂਕਿ ਸਾਡੀ ਯੂਨਿਟੀ ਆ। We are public and CM ਦੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਆ, ਉਹ ਪਬਲਿਕ ਨੂੰ ਪ੍ਰੋਟੈਕਟ ਕਰੇ, ਨਾ ਕਿ ਗੂਨਸ ਨੂੰ ਪ੍ਰੋਟੈਕਟ ਕਰੇ, but they are protecting the goons. ਸੋ ਆਹ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਆ। ਆਮ ਆਦਮੀ ਕਹਿ ਰਿਹਾ ਕਿ ਸਾਡੇ ਮਸਲਿਆਂ ਦਾ ਹੱਲ ਹੋਵੇ, ਸਾਡੇ ਹੱਕਾਂ ਦੀ ਪ੍ਰੋਟੈਕਸ਼ਨ ਹੋਵੇ, ਬਟ ਆਮ ਆਦਮੀ ਨੂੰ ਕੁਚਲਿਆ ਜਾ ਰਿਹਾ ਤੇ ਇਹ ਗੂਨਸ ਆ ਜਿਹੜੇ, ਉਹਨਾਂ ਨੂੰ ਸਪੋਰਟ ਕੀਤਾ ਜਾ ਰਿਹਾ। ਇਹ ਹੋ ਰਿਹਾ ਆ ਹਰਦੀਪ ਮੁੰਡੀਆਂ ਕਰਕੇ ਸਾਰਾ ਕੁਝ। ਇੱਕ ਉਹਨੇ ਕਿਹਾ ਸੀਗਾ ਕਿ ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਆਹ ਖੜੇ ਨੇ, ਇਹਨਾਂ ਦੇ ਵਿੱਚ ਆ ਬੰਦਾ ਖੜਾ ਆ, ਆ ਮੁੰਡੀਆਂ ਦੇ ਬਿਲਕੁਲ ਨਾਲ, ਸੁਖਦੇਵ ਬਿੱਲਾ ਇਹਦਾ ਨਾਮ ਆ, ਜਿਹਨੇ ਮੈਨੂੰ ਡਰੈਗ ਕੀਤਾ, ਜਿਹਨੇ ਮੇਰੇ ਵਾਲ ਖਿੱਚੇ ਨੇ। ਫਿਰ ਇਹਦੇ ਵਿੱਚ ਪੰਮਾ, ਪੰਮੇ ਦਾ ਫਾਦਰ ਆ, ਇਹ ਬੰਦੇ ਖੜੇ ਆ, ਇਹਨੇ ਮੇਰੇ ਇੱਥੇ ਕਿਰਪਾਨ ਨਾਲ ਅਟੈਕ ਕੀਤਾ।
ਲੀਗਲੀ ਤੌਰ ਤੇ ਕੀ ਰਸਤਾ ਅਪਣਾ ਰਹੇ ਹੋ ਕਿਉਂਕਿ
ਲੀਗਲੀ FIR ਤੇ ਉਸ ਤੋਂ ਬਾਅਦ ਹਾਈ ਕੋਰਟ ਜਾਵਾਂਗੇ।
ਸੀਪੀ ਸਾਹਿਬ ਕੋਲ ਜਾ ਰਹੇ ਹਾਂ ਇਸ ਟਾਈਮ।
ਮੇਰੀ ਬਾਰ ਐਸੋਸੀਏਸ਼ਨ।